ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਹਾਂ ਜੀ ਡਿਜਾਇਨ ਆਪਾਂ। ਆਪਾਂ ਸਿਲਾਈ ਤੇ 22 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਆਪਾਂ ਡਿਜਾਇਨ ਸ਼ੁਰੂ ਕਰਦੇ ਹਾਂ ਜੀ। ਕੁੰਡਾ ਉਤਾਰ ਲਿਆ ਜੀ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਧਾਗਾ ਪਿੱਛੇ ਕਰਾਂਗੇ ਜੀ। ਹੁਣ ਜਿਹੜੇ ਤਿੰਨ ਕੁੰਡੇ ਨੇ ਆਪਣੇ, ਇਹ ਇੱਕ ਕੁੰਡਾ ਉਤਾਰ ਲਿਆ ਜੀ। ਇਹ ਸੈਂਟਰ ਵਾਲਾ ਕੁੰਡਾ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ, ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਹੁਣ ਜਿਹੜਾ ਅੱਗੇ ਵਾਲਾ ਕੁੰਡਾ ਤੇ ਪਿੱਛੇ ਵਾਲਾ, ਇਹ ਦੋਨਾਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਹੁਣ ਧਾਗਾ ਅੱਗੇ ਕਰਾਂਗੇ ਜੀ, ਇੱਕ ਵਲ ਪਾਵਾਂ ਆਪਾਂ। ਹੁਣ ਇਹ ਵਾਲਾ ਕੁੰਡਾ ਪਿੱਛੇ ਵਾਲਾ ਆਪਾਂ ਅੱਗੇ ਲਿਆਵਾਂਗੇ ਜੀ, ਇਹ ਕੁੰਡਾ ਪਿੱਛੇ ਲੈ ਕੇ ਜਾਵਾਂਗੇ ਜੀ। ਹੁਣ ਜਿਹੜਾ ਉਰੇ ਕੁੰਡਾ ਘਟਿਆ ਸੀ ਆਪਣਾ, ਉਰੇ ਵਧਾਵਾਂਗੇ ਜੀ ਕੁੰਡਾ ਆਪਾਂ। ਹੁਣ ਇਹ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਇਹ ਚਾਰ ਕੁੰਡਿਆਂ 'ਚ ਡਿਜ਼ਾਈਨ ਬਣਦਾ ਜੀ। ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ ਗੈਪ ਵਾਸਤੇ। ਹੁਣ ਧਾਗਾ ਪਿੱਛੇ ਕਰਕੇ ਫਿਰ ਆਪਾਂ ਇਹ ਕੁੰਡਾ ਉਤਾਰ ਲਾਂਗੇ। ਜਿਹੜਾ ਇਹ ਵਾਲਾ ਕੁੰਡਾ, ਇਹਨੂੰ ਪਿੱਛੇ ਲੈ ਕੇ ਜਾਵਾਂਗੇ ਜੀ, ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਹੁਣ ਆਪਾਂ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। ਹੁਣ ਆਹ ਪਿੱਛੇ ਵਾਲਾ ਕੁੰਡਾ ਆਪਾਂ ਅੱਗੇ ਲੈ ਕੇ ਆਵਾਂਗੇ ਜੀ, ਇਹ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ ਜੀ। ਹੁਣ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਇੱਕ ਕੁੰਡਾ ਉਤਾਰ ਲਾਂਗੇ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਇਹ ਕੁੰਡੇ ਨੂੰ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ।
ਧਾਗਾ ਅੱਗੇ ਕਰਾਂਗੇ, ਇੱਕ ਜਾਲੀ ਪਾਵਾਂਗੇ ਆਪਾਂ, ਫਿਰ ਆਪਾਂ ਪਿੱਛੇ ਵਾਲਾ ਕੁੰਡੇ ਨੂੰ ਅੱਗੇ ਲਿਆਵਾਂਗੇ ਜੀ, ਇਸ ਕੁੰਡੇ ਨੂੰ ਪਿੱਛੇ ਲੈ ਕੇ ਜਾਵਾਂਗੇ ਜੀ। ਹੁਣ ਆਪਾਂ ਦੋ ਕੁੰਡੇ ਨੂੰ ਸਿੱਧੇ ਬੁਣਾਂਗੇ ਜੀ, ਇੱਕ, ਦੋ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆ ਗਈ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ। ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲੈਣੀ ਹੈ ਜੀ। ਹੁਣ ਆ ਗਈ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰਾਂਗੇ ਜੀ, ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ। ਫਿਰ ਧਾਗਾ ਪਿੱਛੇ ਕਰਕੇ ਆਪਾਂ ਇੱਕ ਕੁੰਡਾ ਉਤਾਰਾਂਗੇ ਜੀ। ਹੁਣ ਇਹ ਵਾਲਾ ਕੁੰਡਾ ਆਪਾਂ ਪਿੱਛੇ ਕਰਾਂਗੇ ਜੀ, ਪਿੱਛੇ ਵਾਲਾ ਕੁੰਡਾ ਆਪਾਂ ਅੱਗੇ ਲਿਆਵਾਂਗੇ ਜੀ। ਫਿਰ ਇੱਕ ਅੱਗੇ ਵਾਲਾ ਕੁੰਡਾ, ਇੱਕ ਪਿੱਛੇ ਵਾਲਾ, ਇਹ ਦੋਨੇ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ ਆਪਾਂ। ਧਾਗਾ ਅੱਗੇ ਕਰਕੇ ਹੁਣ ਆਪਾਂ ਪਿੱਛੇ ਵਾਲੇ ਕੁੰਡੇ ਨੂੰ ਫਿਰ ਅੱਗੇ ਲੈ ਕੇ ਆਵਾਂਗੇ ਜੀ, ਇਸ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ ਜੀ ਆਪਾਂ। ਹੁਣ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ ਆਪਾਂ ਵਲ ਪਾ ਲੈਣਾ ਜੀ, ਜਾਲੀ ਪੈ ਜੂਗੀ ਆਪਣੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਾਂਗੇ ਜੀ, ਕੁੰਡਾ ਉਤਾਰ ਲਾਂਗੇ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਇਹ ਕੁੰਡੇ ਨੂੰ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਇਹ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਇਹ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ ਜੀ। ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ। ਧਾਗਾ ਅੱਗੇ ਕਰਕੇ ਹੁਣ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ।
ਧਾਗਾ ਪਿੱਛੇ ਕਰਕੇ ਕੁੰਡਾ ਉਤਾਰ ਲਾਂਗੇ ਜੀ। ਫਿਰ ਆਪਾਂ ਇਹ ਕੁੰਡੇ ਨੂੰ ਛੱਡਾਂਗੇ, ਪਿੱਛੇ ਵਾਲੇ ਕੁੰਡੇ ਨੂੰ ਅੱਗੇ ਲਿਆਵਾਂਗੇ ਜੀ, ਇਸ ਨੂੰ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਇੱਕ ਅੱਗੇ ਵਾਲਾ ਕੁੰਡਾ, ਇੱਕ ਪਿੱਛੇ ਵਾਲਾ, ਦੋਨਾਂ ਦਾ ਇੱਕ ਬਣਾਵਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਕੁੰਡਾ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬੁਣਾਂਗੇ ਜੀ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਆ ਗਈ ਸਿੱਧੀ ਸਿਲਾਈ ਤੇ। ਕੁੰਡਾ ਉਤਾਰ ਲਿਆ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਕੁੰਡਾ ਉਤਾਰਨੇ, ਜਮਾ ਸਿੰਪਲ ਜਿਹਾ ਡਿਜਾਇਨ ਹੈ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਇਹ ਇੱਕ ਸਿਲਾਈ ਦੀ ਡਿਜਾਇਨ ਹੈ ਜੀ। ਇਹ ਕੁੰਡੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਇੱਕ ਵਲ ਪਾ ਲੈਣਾ ਜੀ ਆਪਾਂ ਨੇ। ਪਿੱਛੇ ਵਾਲਾ ਕੁੰਡਾ ਫਿਰ ਆਪਾਂ ਅੱਗੇ ਲੈ ਕੇ ਆਵਾਂਗੇ, ਅੱਗੇ ਵਾਲੇ ਨੂੰ ਪਿੱਛੇ ਲੈ ਜਾਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਕੁੰਡਾ ਉਤਾਰ ਲਾਂਗੇ ਜੀ। ਫਿਰ ਇਹ ਕੁੰਡਾ ਆਪਾਂ ਛੱਡਾਂਗੇ ਜੀ, ਪਿੱਛੇ ਵਾਲੇ ਕੁੰਡੇ ਨੂੰ ਅੱਗੇ ਲਿਆਵਾਂਗੇ ਜੀ। ਇਸ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ ਜੀ ਆਪਾਂ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਅੱਗੇ ਵਾਲੇ ਕੁੰਡੇ ਨੂੰ ਪਿੱਛੇ ਲੈ ਕੇ ਜਾਵਾਂਗੇ ਜੀ। ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ।
ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਕੁੰਡਾ ਉਤਾਰਾਂਗੇ ਜੀ ਆਪਾਂ। ਹੁਣ ਜਿਹੜਾ ਇਹ ਕੁੰਡਾ ਸੈਂਟਰ ਵਾਲਾ ਆਪਾਂ ਨੂੰ ਪਿੱਛੇ ਲੈ ਕੇ ਜਾਵਾਂਗੇ, ਪਿੱਛੇ ਵਾਲੇ ਕੁੰਡੇ ਨੂੰ ਅੱਗੇ ਲਿਆਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਫਿਰ ਆਪਾਂ ਪਿੱਛੇ ਵਾਲੇ ਕੁੰਡੇ ਨੂੰ ਅੱਗੇ ਲਿਆਵਾਂਗੇ ਜੀ, ਇਸ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ, ਦੋ, ਦੋ ਕੁੰਡੇ ਪੁੱਠੇ ਬੁਣਨੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਫਿਰ ਆ ਗਈ ਜੀ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਸਾਰੀ ਆਪਣੀ ਪੁੱਠੀ ਬਣਨੀ ਹੈ ਜੀ। ਬਹੁਤ ਹੀ ਈਜੀ ਜਿਹਾ ਡਿਜਾਇਨ ਹੈ ਜੀ, ਬਣ ਕੇ ਵੀ ਬਹੁਤ ਸੋਹਣਾ ਲੱਗਦਾ ਜੀ। ਪੂਰੀ ਸਿਲਾਈ ਪੁੱਠੀ ਬਣਾ ਲਈ ਜੀ ਆਪਾਂ ਨੇ। ਫਿਰ ਸਿੱਧੀ ਸਿਲਾਈ ਤੇ ਆ ਗਏ ਜੀ, ਡਿਜਾਇਨ ਦਿਖਣਾ ਸ਼ੁਰੂ ਹੋ ਗਿਆ ਜੀ। ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਧਾਗਾ ਪਿੱਛੇ ਕਰਕੇ ਕੁੰਡਾ ਇੱਕ ਆਪਾਂ ਉਤਾਰ ਲਾਂਗੇ ਜੀ। ਇਹ ਪਿੱਛੇ ਵਾਲਾ ਕੁੰਡਾ ਆਪਾਂ ਅੱਗੇ ਲਿਆਵਾਂਗੇ ਜੀ। ਇਸ ਕੁੰਡੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ ਜੀ। ਫਿਰ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਕੁੰਡਾ ਪਿੱਛੇ ਲੈ ਜਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਕੁੰਡਾ ਉਤਾਰ ਲਾਂਗੇ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਕੁੰਡਾ ਪਿੱਛੇ ਲੈ ਜਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਫਿਰ ਆਪਾਂ ਪਿੱਛੇ ਵਾਲਾ ਕੁੰਡਾ ਪਹਿਲਾਂ ਬੁਣਾਂਗੇ ਜੀ। ਇਹ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ। ਦੋ ਕੁੰਡੇ ਆਪਾਂ, ਧਾਗਾ ਆਪਣਾ ਇੱਧਰ ਹੀ ਹੈ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਉਤਾਰ ਲਾਂਗੇ ਜੀ। ਇਹ ਕੁੰਡੇ ਨੂੰ ਛੱਡਾਂਗੇ ਜੀ, ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਇਸ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ।
ਧਾਗਾ ਅੱਗੇ ਕਰਾਂਗੇ ਜੀ, ਫਿਰ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਪਿੱਛੇ ਲੈ ਜਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ, ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਦੇਖੋ ਜੀ, ਡਿਜਾਇਨ ਦੀ ਲੁੱਕ ਦੇਖੋ ਜੀ, ਕਿੰਨਾ ਪਿਆਰਾ ਬਣ ਕੇ ਤਿਆਰ ਹੋਇਆ ਜੀ ਡਿਜਾਇਨ, ਬਹੁਤ ਸੋਹਣਾ ਲੱਗਦਾ ਜੀ। ਬਣਾਓ ਜੀ ਆਪਣੀ ਕੋਟੀ ਸਵੈਟਰ ਦੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।